ਮੰਨ ਲਓ ਤੁਹਾਡੇ ਸਭ ਤੋਂ ਵੱਧ ਫਾਇਦੇ ਦੀ ਗੱਲ ਦੱਸਣ ਲੱਗਿਆ, ਭਦੌੜ ਦੇ ਵਿੱਚ ਇੱਕ ਪੈਲਸ ਓਪਨ ਹੋਇਆ, ਅੱਜ ਉਹਦੀ ਓਪਨਿੰਗ ਆ ਸੱਜਣੋ। ਇਹ ਪੈਲਸ ਤੁਹਾਨੂੰ ਲੰਡਨ, ਇਟਲੀ ਲੈਵਲ ਦਾ, ਪੈਰਿਸ ਲੈਵਲ ਦਾ ਪੈਲਸ ਮਿਲਣ ਲੱਗਿਆ। ਪਰ ਗੱਲ ਇਉਂ ਆ ਵੀ ਇਹਨਾਂ ਨੇ ਹਜੇ ਕੰਮ ਕੀਤਾ ਸ਼ੁਰੂ ਹੀ। ਜਦੋਂ ਗੱਲ ਹੋਵੇ ਸ਼ੁਰੂ ਦੀ, ਉਦੋਂ ਬੰਦੇ ਨੇ ਬਣਾਉਣੀ ਹੁੰਦੀ ਹੈ ਪੈਂਠ। ਉਦੋਂ ਬੰਦਾ ਨਾ ਜਿਹੜੇ ਪਹਿਲੇ ਪ੍ਰੋਗਰਾਮ ਕਰਦਾ, ਉਹਦੇ 'ਚ ਗਾਹਕਾਂ ਨੂੰ ਬਹੁਤ ਬੈਨੀਫਿਟ ਮਿਲ ਜਾਂਦਾ। ਤਾਂ ਮੈਂ ਤੁਹਾਨੂੰ ਇਹ ਸਲਾਹ ਦਿੰਨਾ ਸੱਜਣੋ ਕਿ ਇਸ ਪੈਲਸ, ਅਲੀਸ਼ਾਨ ਪੈਲਸ, ਮਤਲਬ ਤੁਸੀਂ ਇਹ ਪੈਲਸ ਨੂੰ ਉਵੇਂ ਗੱਲ ਕਰੋਗੇ ਨਾ ਤਾਂ ਪੰਜਾਬ ਦੇ ਜਿਹੜੇ ਪਹਿਲੇ ਦਸ ਪਹਿਲੇ ਨੰਬਰਾਂ ਦੇ ਵਿੱਚ ਪੈਲਸ ਹੋਣਗੇ, ਉਹਨਾਂ ਪੈਲਸਾਂ ਦੇ ਵਿੱਚ ਇਸ ਪੈਲਸ ਨੇ ਸੁਨੱਖੇ ਵਾਲੇ ਪਾਸਿਓਂ, ਖੁੱਲੇ ਵਾਲੇ ਪਾਸਿਓਂ, ਪਾਰਕਿੰਗ ਵਾਲੇ ਪਾਸਿਓਂ, ਪ੍ਰਬੰਧ ਵਾਲੇ ਪਾਸਿਓਂ ਉਹਨਾਂ 'ਚ ਆ ਜਾਣਾ। ਆਜੋ ਤੁਹਾਨੂੰ ਅੰਦਰ ਦਿਖਾਉਣਾ ਮੈਂ। ਪੂਰੇ ਡੇਢ ਕਿੱਲੇ ਦੀ ਮੇਰੇ ਹਿਸਾਬ ਨਾਲ ਸ਼ਾਨਦਾਰ ਪਾਰਕਿੰਗ ਤੋਂ ਬਾਅਦ, ਜਿਹੜੀ ਖੂਬਸੂਰਤ ਐਂਟਰੀ ਤੋਂ ਬਾਅਦ, ਤਾਂ ਆਹ ਸ਼ੁਰੂ ਹੋ ਜਾਂਦਾ ਇਹਨਾਂ ਦੀ ਡੈਕੋਰੇਸ਼ਨ, ਜਿੱਥੇ ਆਪਾਂ ਕਹਿ ਸਕਦੇ ਵੀ ਇਹਨਾਂ ਦਾ ਹਾਲ ਆ ਜਾਂਦਾ, ਜਿੱਥੇ ਬਹੁਤ ਸ਼ਾਨਦਾਰ ਆ। ਦੇਖੋ ਘੋੜਾ ਲਾਇਆ ਬਾਈ ਉਹਨਾਂ ਨੇ, ਘੋੜਿਆਂ ਦਾ ਸ਼ੌਕੀਨ ਆ ਬਾਈ ਉਹਨਾਂ ਦੀ ਜਿਹੜੀ ਟਰਾਂਸਪੋਰਟ ਆ, ਕਹਿੰਦੇ ਉਹਨਾਂ ਦੇ ਉੱਪਰ ਵੀ ਘੋੜੇ ਲੱਗੇ ਹੋਏ ਆ। ਤੇ ਇਸ ਤੋਂ ਅੱਗੇ ਸੱਜਣੋ ਆ ਆ ਜਾਂਦਾ ਸਾਹਮਣੇ ਪਾਸੇ, ਜਿੱਥੇ ਆਪਾਂ ਮਹਿਮਾਨਾਂ ਨੂੰ ਬਿਠਾਉਂਦੇ ਆ, ਜਿੱਥੇ ਆਪਾਂ ਟੈਂਟ ਦੇ ਨਾਲ ਸਜਾਵਟ ਕਰਦੇ ਹੁੰਨੇ ਆ। ਵਧੀਆ ਤਰੀਕੇ ਦੀਆਂ ਕੁਰਸੀਆਂ, ਵਧੀਆ ਤਰੀਕੇ ਦੇ ਮੇਜ਼ ਲੱਗੇ ਹੋਏ ਆ, ਵਧੀਆ ਤਰੀਕੇ ਦਾ welcome ਕਰਨ ਵਾਸਤੇ ਲੱਗੇ ਹੋਏ ਆ ਤੁਹਾਡੇ ਗੇਟ। ਬਹੁਤ ਸ਼ਾਨਦਾਰ ਅਲੀਸ਼ਾਨ ਕੁਰਸੀਆਂ ਲੱਗੀਆਂ ਹੋਈਆਂ। ਇਹੋ ਜਿਹੀਆਂ ਕੁਰਸੀਆਂ ਦੇਖੋ ਵੀ ਜੇ ਤੁਸੀਂ ਫਰਨੀਚਰ ਵਾਲੇ ਨੂੰ ਜਾ ਕੇ ਪੁੱਛੋ ਤਾਂ ਇਹੋ ਜਿਹੀ ਕੁਰਸੀ ਅੱਠ ਅੱਠ ਨੌ ਨੌ ਹਜ਼ਾਰ ਦੀ ਇੱਕ ਕੁਰਸੀ ਮਿਲਦੀ ਹੈ। ਜਿਸ ਤਰ੍ਹਾਂ ਦੀਆਂ ਕੁਰਸੀਆਂ ਇੱਕ ਇੱਕ ਬੰਦੇ ਨੂੰ ਬਹਿਣ ਨੂੰ ਦਿੱਤੀਆਂ ਹੋਈਆਂ, ਤੇ ਤੁਸੀਂ ਦੇਖੋਗੇ ਨਾ, ਐ ਨਹੀਂ ਵੀ ਸ਼ੈੱਡ ਜਿਹਾ ਪਾਤਾ ਤੇ ਮੂਹਰੋਂ ਐ ਜੇ ਕਰਤਾ ਤੇ ਪੋਚਾ ਜਿਹਾ ਮਾਰ ਕੇ ਤੇ ਚਲੋ ਜੀ ਪੈਲਸ ਲਿਖਤਾ, ਐ ਨਹੀਂ ਗੱਲ। ਤੁਸੀਂ ਉਹ ਦੇਖੋਗੇ ਨਾ ਤਾਹਾਂ ਵਾਲੇ ਪਾਸੇ, ਉਹ ਦੇਖ ਪ੍ਰੀਤ ਵੀ ਕੱਲੀ ਕੱਲੀ ਤਾਹਾਂ ਵਾਲੇ ਪਾਸੇ ਮੂਰਤੀ ਵੀ ਬਣਾਈ ਆ, ਵੀ ਜਿਹਦਾ ਹਾਲਾਂਕਿ ਵੀ ਜੇ ਕਿਸੇ ਦੀ ਸਾਰੇ ਵਿਆਹ 'ਚ ਨਿਗਾਹ ਨਾ ਜਾਵੇ ਤਾਂ ਭਾਵੇਂ ਨਾ ਹੀ ਜਾਵੇ, ਪਰ ਬਣਾਈ ਆ ਤਾਂ ਕਿਸੇ ਥਾਂ ਬਣਾਈ ਆ। ਆਹ ਦੇਖੋ ਲੈ, ਆਹ ਬੀਬੀ ਬਾਜਾ ਜਾਂ ਵਜਾਉਣ ਵਾਲੀ ਬੀਬੀ ਬਣਾਈ ਆ। ਇਹ ਤਕਰੀਬਨ ਇਟਾਲੀਅਨ ਲੁੱਕ ਦੇਣ ਦੀ ਕੋਸ਼ਿਸ਼ ਕੀਤੀ ਗਈ ਆ ਇਸ ਪੈਲਸ ਨੂੰ। ਤੇ ਅੰਦਰਲੇ ਪਾਸੇ ਜਦੋਂ ਤੁਸੀਂ ਦੇਖੋਗੇ ਨਾ ਤੇ ਤੁਸੀਂ ਦੰਗ ਰਹਿ ਜਾਓਗੇ, ਓ ਹੋ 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 ਮੇਰੇ ਰੱਬਾ, ਵੇਖ ਪ੍ਰੀਤ ਓਏ, ਹੈਂ ਕੀ ਕਹਿੰਦਾ। ਆਹ ਦੇਖੋ, ਆਹ ਥੱਲੇ ਐਂ ਲੱਗਦਾ ਜਿਵੇਂ ਮੇਰੇ ਥੱਲੇ ਘੁੱਕਦਾ ਹੋਵੇ। ਆਹ ਆਹ ਪੁੱਤ ਦਾ ਐਂ ਲੱਗਦਾ, ਲੈ ਐਂ ਲੱਗਦਾ ਜਿਵੇਂ ਮੇਰੇ ਥੱਲੇ ਘੁੱਕਦਾ ਹੋਵੇ ਇਹ, ਹੈਂ। ਆਹ ਦੇਖੋ, ਕਰੋ ਗੱਲ ਤੁਸੀਂ, ਸ਼ਾਨਦਾਰ ਹਾਲ। ਇਹਦੇ ਵਿੱਚ ਤੁਹਾਨੂੰ ਪੇਂਟਿੰਗਸ, ਇਹਦੇ ਵਿੱਚ ਤੁਹਾਨੂੰ ਲਾਈਟਿੰਗ, ਇਹਦੇ ਵਿੱਚ ਤੁਹਾਨੂੰ ਡੈਕੋਰੇਸ਼ਨ, ਪਰਦੇ, ਕਲਰ ਕੰਬੀਨੇਸ਼ਨ, ਚਿੱਤਰਕਲਾ, ਰੰਗ ਕਲਾ, ਆਰਕੀਟੈਕਟ ਦਾ ਕਮਾਲ, ਪੈਸੇ ਲਾਉਣ ਵਾਲੇ ਦੀ ਕਮਾਲ, ਰੀਝ ਦੀ ਕਮਾਲ, ਵਰਦੀਆਂ, ਸਿਕਿਉਰਿਟੀ, ਕੁਰਸੀਆਂ, ਮੇਜ਼, ਡਾਈਨਿੰਗ ਟੇਬਲ, ਕਮਾਲ ਯਾਰ, ਹਰ ਚੀਜ਼ ਤੁਹਾਨੂੰ ਕਮਾਲ ਮਿਲ ਜਾਣੀ ਆ ਇੱਕ ਤੋਂ ਇੱਕ। ਉਸ ਤੋਂ ਅੱਗੇ ਆ ਜਾਓ, ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ ਜਿਹੜੀ ਤੁਹਾਨੂੰ ਹੋਰ ਵੀ ਪਸੰਦ ਆ ਜਾਣੀ ਆ। ਆਹ ਪ੍ਰੀਤ, ਤੇ ਜਦੋਂ ਤੁਸੀਂ ਬਾਹਰ ਨਿਕਲੋਗੇ ਨਾ ਤੇ ਇਧਰਲੇ ਪਾਸੇ ਜਾਓਗੇ ਪੈਲਸ ਦੇ ਨਾਲ, ਤੁਸੀਂ ਇਹ ਦੇਖੋ ਕਿ ਇਹਦੀ ਇਹਦਾ ਜਿਹੜਾ ਫਰੰਟ ਆ, ਪੈਲਸ ਦਾ ਫਰੰਟ ਆ ਨਾ, ਉਹ ਤੁਹਾਨੂੰ ਬਹੁਤ ਖੁੱਲਾ, ਐਵੇਂ ਨਹੀਂਗਾ ਵੀ ਤੁਸੀਂ ਆਓਗੇ ਤੁਹਾਡਾ ਦਮ ਜਾ ਘੁੱਟੀ ਜਾਊਗਾ ਇੱਥੇ। ਜਦੋਂ ਤੁਸੀਂ ਇਧਰਲੇ ਪਾਸੇ ਆਓਗੇ ਨਾ ਤਾਂ ਇਧਰਲੇ ਪਾਸੇ ਆਹ ਹਾਲ ਆ, ਤਾਂ ਹਾਲ ਦੇ ਅੰਦਰ ਮਹਾਰਾਜ ਦਾ ਪ੍ਰਕਾਸ਼ ਆ ਅੱਜ, ਕਿਉਂਕਿ ਗੁਰੂ ਸਾਹਿਬ ਨੂੰ ਮੰਨਣ ਵਾਲੀ ਇਹ ਪਰਿਵਾਰ ਆ, ਤਾਂ ਗੁਰੂ ਸਾਹਿਬ ਦਾ ਓਟ ਆਸਰਾ ਲਿਆ ਗਿਆ। ਤਾਂ ਪ੍ਰੀਤ ਪੁੱਤ, ਜੁੱਤੇ ਲਾ ਕੇ, ਸਿਰ ਢੱਕ ਕੇ ਤੇ ਅੰਦਰਲੇ ਪਾਸੋਂ ਸੀਨ ਲੈ ਲਈ, ਉਹ ਆਪਾਂ ਉੱਪਰ ਲਾ ਦਿਆਂਗੇ।
ਇਸ ਹਾਲ ਦੇ ਵਿੱਚ ਤੁਸੀਂ ਦੋ ਸੌ ਤਿੰਨ ਸੌ ਬੰਦੇ ਵਾਲਾ ਪ੍ਰੋਗਰਾਮ ਜੇ ਤੁਸੀਂ ਕਰਨਾ ਚਾਹੋ ਤਾਂ ਇਸ ਹਾਲ ਦੇ ਵਿੱਚ ਕਰ ਸਕਦੇ ਆ। ਜਿਹੜਾ ਆਪਾਂ ਵੱਡਾ ਹਾਲ ਪਹਿਲਾਂ ਦਿਖਾਇਆ ਸੀ, ਉਸ ਹਾਲ ਦੇ ਵਿੱਚ ਤੁਸੀਂ ਹਜ਼ਾਰ ਦੋ ਹਜ਼ਾਰ ਬੰਦੇ ਵਾਲਾ ਪ੍ਰੋਗਰਾਮ ਕਰ ਸਕਦੇ ਆ, ਮਤਲਬ ਵੱਡਾ ਪ੍ਰੋਗਰਾਮ।
ਆਜੋ ਤੁਹਾਨੂੰ ਇਧਰਲੇ ਪਾਸੇ ਦਿਖਾਉਣਾ ਯਾਰ, ਬੰਦਾ ਗਵਾਚਣ ਵਾਲੀ ਗੱਲ ਹੈ। ਆਹ ਦੇਖੋ, ਆਹ ਤਾਂ ਹਾਲ ਆ, ਇਧਰਲੇ ਪਾਸਿਓਂ ਤੁਸੀਂ ਐ ਨਿਕਲ ਕੇ ਆ ਸਕਦੇ ਆ। ਨਿਕਲੇ ਨਾ ਤੁਸੀਂ ਤੇ ਆਹ ਦੇਖ ਪ੍ਰੀਤ, ਇਹਨਾਂ ਨੇ ਆਹ ਬਾਥਰੂਮਾਂ ਨੂੰ ਜਾਣ ਦਾ ਰਸਤਾ ਹੈ। ਤਾਂ ਜਿਹੜਾ ਮਤਲਬ ਆਪਾਂ ਗੱਲ ਕਰੀਏ ਨਾ ਵੀ ਪੈਸੇ ਲਾਇਆਂ ਦੀ ਗੱਲ ਕਰਦੇ ਆ, ਇੱਧਰ ਆ, ਉਰੇ ਆ, ਇੱਧਰ ਆ, ਕਰ ਗੱਲ ਕਰੀ ਪਈ ਆ ਨਾ ਕਮਾਲ ਯਾਰ। ਆਹ ਵਾਸ਼ਰੂਮ ਆ ਯਾਰ ਇੱਥੇ, ਤੇ ਤੁਸੀਂ ਪ੍ਰੀਤ ਮਾੜਾ ਜਿਹਾ ਘੁਮਾ ਯਾਰ, ਚਾਰ ਚੁਫੇਰੇ ਪੱਥਰ ਪੁੱਥਰ ਲਾਇਆ ਯਾਰ, ਤੂੰ ਦੇਖ ਹੈਂ ਕੀ ਕਰੀ ਪਈ ਆ ਨਾ ਕਮਾਲ। ਆ ਜਾਓ, ਆਪਾਂ ਮਿਲਦੇ ਆ ਮਾਲਕਾਂ ਨੂੰ। ਕੁੱਲ ਮਿਲਾ ਕੇ ਨਾ ਤੁਸੀਂ ਨਾ ਇਸ ਪੈਲਸ ਨੂੰ ਵੇਖ ਕੇ ਐਂ ਕਹੋਗੇ ਕਿ ਯਾਰ ਇੱਕ ਵਿਜ਼ਿਟ ਕਰਨ ਵਾਲੀ ਥਾਂ ਬਣ ਗਈ ਆ ਵੀ ਜਿਹਨੂੰ ਤੁਸੀਂ ਵੈਸੇ ਸਪੈਸ਼ਲ ਵੇਖਣ ਹੀ ਆ ਸਕਦੇ ਆ। ਮਤਲਬ ਤੁਹਾਨੂੰ ਪ੍ਰੋਗਰਾਮ ਕਰਨ ਦਾ ਆਨੰਦ ਆਊਗਾ। ਤੇ ਪਰ ਮੈਂ ਤੁਹਾਨੂੰ ਇੱਕ ਨਾ ਦਫ਼ਤਰ ਦਿਖਾ ਦਿਆਂ, ਤੁਸੀਂ ਦੇਖੋ ਵੀ ਜੱਪ ਤੱਪ ਜਾਂ ਕੁਝ ਨਹੀਂ ਕੀਤਾ, ਮਾਲਕ ਦੀ ਦਇਆ ਇਸ ਪਰਿਵਾਰ ਤੇ। ਤੇ ਦਫ਼ਤਰ ਦੇ ਵੀ ਯਾਰ, ਦਫ਼ਤਰ ਦੇ ਜਦੋਂ ਤੁਸੀਂ ਅੰਦਰ ਐਂਟਰ ਕਰੋਗੇ ਨਾ, ਜਦੋਂ ਤੁਸੀਂ ਇੱਥੋਂ ਦੀ ਮੈਨੇਜਮੈਂਟ ਨੂੰ ਮਿਲਣ ਵਾਸਤੇ ਇਸ ਦਫ਼ਤਰ 'ਚ ਐਂਟਰ ਕਰੋਗੇ ਨਾ, ਤਾਂ ਤੁਹਾਨੂੰ ਦਫ਼ਤਰ ਦੇ ਵਿੱਚ ਵੀ ਇੱਕ ਬਹੁਤ ਕਮਾਲ ਦੀ ਲੁੱਕ ਨਜ਼ਰ ਆਊਗੀ। ਪਰ ਜਿਹੜੇ ਦਿਮਾਗਾਂ ਦੇ ਵਿੱਚ ਇਹ ਬਣਿਆ, ਜਿਹਦੇ ਤੇ ਪ੍ਰਮਾਤਮਾ ਨੇ ਕਿਰਪਾ ਕੀਤੀ, ਬਾਈ ਸੁਖਵੀਰ ਹੋਣੀ, ਦੋਨੇ ਭਾਈ ਆਪਣੇ ਨਾਲ ਆ। ਦੂਜੇ ਵੀਰੇ ਦਾ ਨਾਂ ਕੀ ਆ ਬਾਈ ਸੁਖਵੀਰ?
ਜਗਜੀਤ।
ਬਾਈ ਜਗਜੀਤ, ਬਾਈ ਜਗਜੀਤ, ਬਾਈ ਸੁਖਵੀਰ, ਇਹ ਦੋਨੇ ਭਾਈ ਆ, ਇਹ ਪੈਲਸ ਦੇ ਮਾਲਕ ਆ।
ਬਾਈ ਯਾਰ, ਮਤਲਬ ਨਾ ਮੈਂ ਪੈਲਸ 'ਚ ਆਇਆ ਤੇ ਇਹਦੀ ਲੁੱਕ, ਇਹ ਕਿੱਥੋਂ ਦੀ ਲੁੱਕ ਆ, ਮਤਲਬ ਕਿਹੜੀ ਲੁੱਕ ਨੂੰ ਧਿਆਨ 'ਚ ਰੱਖ ਕੇ ਬਣਾਇਆ ਹੈ?
ਇਹ ਸਾਰੇ ਪੈਲਸ ਦੇ ਵਿੱਚ ਆਪਾਂ ਇਟਾਲੀਅਨ ਥੀਮ ਦਿੱਤਾ ਜੀ, ਇਟਲੀ ਦਾ ਨਾਮ ਵੀ ਉਹਦੇ ਦਿੱਤਾ, ਸਾਰਾ ਜਿਹੜਾ ਫਰੰਟ ਐਲੀਵੇਸ਼ਨ ਤਿਆਰ ਕੀਤਾ, ਅੰਦਰ ਇੰਟੀਰੀਅਰ ਤਿਆਰ ਕੀਤਾ, ਸਾਰਾ ਉਹ ਆਪਣਾ ਇਟਲੀ ਦਾ ਥੀਮ ਦਿੱਤਾ ਜੀ ਇਹਨੂੰ, ਇਟਾਲੀਅਨ ਥੀਮ ਦਿੱਤਾ ਹੈ ਜੀ।
ਜੀ। ਇਟਲੀ ਇਟਲੀ ਜੀ। ਆਪਾਂ ਅੰਦਰ ਬੈਠੀਏ, ਤੁਸੀਂ ਤੁਹਾਨੂੰ ਮੈਂ ਸਾਰਾ ਦਫ਼ਤਰ ਦਿਖਾਉਣਾ। ਤੁਸੀਂ ਦੇਖੋ ਦਫ਼ਤਰ ਤੇ ਵੀ ਕੱਲੀ ਕੱਲੀ ਚੀਜ਼ ਤੇ ਆਹ ਦਫ਼ਤਰ ਹੈ। ਇਹ ਦਫ਼ਤਰ ਦੇ ਵਿੱਚ ਨਾ ਤੁਸੀਂ ਦੇਖੋਗੇ ਕਿ ਇਹ ਇਹ ਤੁਹਾਡਾ ਤੁਹਾਡਾ ਰੂਮ ਆ, ਤੇ ਇਹਦੇ ਵਿੱਚ ਬੌਸ ਵਾਲੀ ਕੁਰਸੀ ਹੈ ਨੀ ਗੀ
ਹਾਂਜੀ, ਸਾਡਾ ਜੀ। ਬਹੁਤ ਸਾਰੀ ਕੁਰਸੀ ਵਿੱਚ ਮੇਰਾ ਤਾਂ ਮੁੱਢ ਤੋਂ ਮਾਣਾ, ਮੈਂ ਕੋਈ ਜਿਹੜਾ ਮੇਰਾ ਯਾਰ ਦੋਸਤ ਮਿੱਤਰ ਕੋਈ ਵੀ ਆਉਂਦਾ, ਮੈਂ ਉਹਦੇ ਮੂਹਰੇ ਤਾਂ ਬੌਸ ਜਿਹਾ ਬਣ ਕੇ ਬੈਠਣਾ ਲਾਈਕ ਨਹੀਂ ਕਰਦਾ।
ਜੀ। ਹਾਂ ਵੀ ਵੱਡੀ ਕੁਰਸੀ ਇੱਧਰ, ਅਸੀਂ ਛੋਟੀ ਕੁਰਸੀ ਤੇ ਜੀ।
ਵੱਡੀ ਕੁਰਸੀ 'ਤੇ ਹਾਂ, ਮੈਂ ਭਰਾਵਾਂ ਵਾਂਗੂ ਹੀ ਬੈਠਣਾ ਮੰਗਦਾ। ਮੇਰੇ ਆਰਕੀਟੈਕਟ ਨੇ ਪਿੱਛੇ ਬਹੁਤ ਸੋਹਣਾ ਡਿਜ਼ਾਈਨ ਦਿੱਤਾ ਸੀ, ਟੇਬਲ ਟੂਬਲ ਦਿੱਤੇ ਸੀ, ਮੈਂ ਕਿਹਾ ਮੈਂ ਲਾਈਕ ਨਹੀਂ ਕਰਦਾ, ਇਹ ਚੱਕ ਦੇ, ਮੈਂ ਤੈਨੂੰ ਤੂੰ ਲਿਵਿੰਗ ਰੂਮ ਬਣਾ ਦੇ ਬੈਠਾ, ਜਿਹੜਾ ਮੇਰੇ ਭਾਈ ਬਰਾਬਰ ਜਿਹੜਾ ਇੱਥੇ ਬਹਿ ਗਿਆ ਉਹ ਮੇਰੇ ਬਰਾਬਰ ਦਾ ਹੀ ਆ, ਕੋਈ ਵੀ ਆ।
ਜੀ ਵਾਹ, ਕੀ ਬਾਤ ਹੈ ਜੀ।
ਹਾਂਜੀ, ਮੇਰੇ ਮਨ ਦੀ ਤਮੰਨਾ ਹੀ ਸੀਗੀ ਇਹ।
ਜੀ। ਤੇ ਹੁਣ ਆਪਾਂ ਦੇਤਾ ਸੱਦਾ ਜੀ ਸਾਰੀ ਪਬਲਿਕ ਨੂੰ ਵੀ ਕੋਈ ਵੀ ਬੰਦਾ ਆ ਕੇ ਕਰ ਸਕਦਾ ਹੈ ਆਪਣੀ ਬੁਕਿੰਗ
ਹਾਂਜੀ ਹਾਂਜੀ, ਬੁਕਿੰਗ ਓਪਨ ਆ, ਕੋਈ ਵੀ ਜਦੋਂ ਮਰਜ਼ੀ ਆ ਕੇ ਕਰਾ ਸਕਦਾ ਜੀ।
ਜੀ। ਤੇ ਇੱਕ ਪ੍ਰੋਗਰਾਮ ਐਟ ਏ ਟਾਈਮ ਦੋ ਹੋ ਸਕਦੇ, ਇੱਕ ਆਪਣੇ ਕੋਲ ਛੋਟਾ ਹਾਲ ਹੈਗਾ, ਇੱਕ ਵੱਡਾ ਹੈਗਾ, ਇੱਕੋ ਦਿਨ ਦੋ ਹੋ ਸਕਦੇ ਆ
ਹਾਂਜੀ, ਦੋ ਹੋ ਸਕਦੇ ਪ੍ਰੋਗਰਾਮ ਇੱਕੋ ਦਿਨ ਹੋ ਸਕਦਾ। ਜਿਹੜਾ ਵੱਡਾ ਹਾਲ ਆ ਉਹਦੇ 'ਚ ਹਜ਼ਾਰ ਤੋਂ ਪੰਦਰਾਂ ਸੌ ਤੱਕ ਗੈਦਰਿੰਗ ਹੋ ਜਾਂਦੀ ਆ, ਜਿਹੜਾ ਛੋਟਾ ਹਾਲ ਆ ਡੇਢ ਸੌ ਤੋਂ ਲੈ ਕੇ ਤਿੰਨ ਸੌ ਤੱਕ ਹੋ ਜਾਂਦੀ ਹੈ।
ਜੀ। ਹਾਂ, ਡੇਢ ਸੌ ਤੋਂ ਲੈ ਕੇ ਤਿੰਨ ਸੌ ਤੱਕ ਛੋਟੇ ਹਾਲ ਦੇ ਵਿੱਚ ਆਪਾਂ ਗੈਦਰਿੰਗ ਕਰਕੇ ਪ੍ਰੋਗਰਾਮ ਕਰ ਸਕਦੇ
ਹਾਂ ਹਾਂਜੀ ਹਾਂਜੀ, ਕੋਈ ਰਿਸੈਪਸ਼ਨ ਆ, ਕਿਸੇ ਦੀ ਜਾਗੋ ਆ, ਕਿਸੇ ਦੇ ਹੋਰ ਰਾਤ ਦੇ ਪ੍ਰੋਗਰਾਮ ਆ, ਰਾਤ ਦੇ ਫੰਕਸ਼ਨ ਆ, ਉਹ ਸਾਰੇ ਹੋ ਜਾਂਦੇ।
ਜੀ।
ਬਰਥਡੇ ਪਾਰਟੀ ਆ, ਕੋਈ ਰਿਟਾਇਰਮੈਂਟ ਆ, ਸਾਰੇ ਛੋਟੇ ਹਾਲ 'ਚ ਹੋ ਜਾਂਦੇ ਆ।
ਤੇ ਆਪਾਂ ਦੇਵਾਂਗੇ ਸੁਖਬੀਰ ਬਾਈ ਕੱਲਾ ਇਹ ਲੋਕਾਂ ਨੂੰ ਪੈਲਸ ਹੀ ਕਿਰਾਏ ਤੇ ਦੇਵਾਂਗੇ ਜਾਂ ਵਿਦ ਕੈਟਰਿੰਗ ਆਪਾਂ ਸਾਰਾ ਕੁਝ ਵੀ ਕਰ ਲਿਆ ਕਰੇਗਾ ਕਰਾਂਗੇ?
ਵੀਰ ਜੀ ਆਪਾਂ ਸਾਰਾ ਕੁਛ ਹੀ ਕਰਦੇ ਹਾਂ, ਵਿਦ ਕੈਟਰਿੰਗ ਵੀ ਸਾਰਾ ਕੁਛ ਹੀ ਕਰਦੇ ਹਾਂ, ਡੈਕੋਰੇਸ਼ਨ ਵਗੈਰਾ ਸਾਰਾ ਏ ਟੂ ਜ਼ੈਡ ਆਪਾਂ ਸਾਰਾ ਕਰਕੇ ਦਿੰਦੇ ਹਾਂ,
ਵੀ ਜੇ ਕੋਈ ਬੰਦਾ ਆਪਾਂ ਨੂੰ ਸਿਰਫ A to Z ਦੀ ਸਾਰੀ ਦੀ ਸਾਰੀ ਗੱਲ ਹੀ ਕਰੇ ਤਾਂ ਆਪਾਂ ਸਾਰੇ ਦਾ ਸਾਰਾ ਹੀ ਆਪਾਂ ਆਪਾਂ ਕੰਪਲੀਟ ਹੀ ਕਰ ਲਾਂਗੇ ਵੀ ਆਪਣੇ ਕੋਲ ਸਾਰੇ ਕਾਰੀਗਰ ਹੈਗੇ ਆ।
ਸਾਰੇ ਦਾ ਸਾਰਾ ਕੰਪਲੀਟ ਦੇ ਦੇਣਾ, ਕੰਪਲੀਟ ਦੇ ਦੇਣਾ। ਹਾਂਜੀ ਹਾਂਜੀ, ਸਾਰੇ ਸਾਰੇ ਕਾਰੀਗਰ ਹੈਗੇ ਆ ਜੀ ਆਪਣੇ ਕੋਲ, ਕਾਰੀਗਰ।
ਹਾਂ, ਕਾਰੀਗਰ ਹੈਗੇ ਆ।
ਹਾਂਜੀ ਹਾਂਜੀ
ਤੇ ਬਾਕੀ ਬਾਈ ਹੁਣਾਂ ਨੇ ਦੁਨੀਆ ਘੁੰਮੀ ਹੋਈ ਆ, ਤੇ ਜੋ ਪੂਰੀ ਦੁਨੀਆ ਚੋਂ ਘੁੰਮਿਆ ਉਹ ਭਦੌੜ ਦੇ ਵਿੱਚ ਅਪਲਾਈ ਕਰਤਾ ਆ ਕੇ
ਹਾਂਜੀ ਹਾਂਜੀ ਹਾਂਜੀ, ਸਾਰਾ ਦੇਖ ਕੇ ਸਾਰਾ ਪੱਟ ਕੇ ਕਈ ਲੋਕ ਕਹਿੰਦੇ ਸੀ ਲੁਧਿਆਣੇ ਬਣਾਓ, ਚੰਡੀਗੜ੍ਹ ਬਣਾਓ, ਬਰਨਾਲੇ ਬਣਾਓ।
ਜੀ।
ਮੈਂ ਕਿਹਾ ਨਹੀਂ, ਪਿੰਡ ਹੀ ਬਣਾਉਣਾ, ਆਪਦਾ ਪਿੰਡ 'ਤੇ ਹੀ ਰਹਿਣਾ ਗਾ।
ਬਾਈ ਮੈਨੂੰ ਇੱਕ ਗੱਲ ਸੁਖਬੀਰ ਹੋਰ ਦੱਸੋ, ਦੇਖੋ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਮਾਲਕ ਦੀ ਕਿਰਪਾ ਨਾਲ ਪੈਲਸ ਇੱਕ ਬਲਾਸਟਿੰਗ ਵਾਲੀ ਗੱਲ ਆ, ਐਡਾ ਵਧੀਆ ਪੈਲਸ ਬਣਿਆ ਹੋਇਆ ਵੀ ਇਹਦਾ ਰੇਟ ਤਾਂ ਨਹੀਂ ਫਿਰ ਉਸ ਲੈਵਲ ਦਾ ਹੋਊਗਾ ਵੀ ਮਾੜਾ ਬੰਦਾ ਤਾਂ ਕਹੇ ਮੂਹਰੇ ਵੀ ਨਹੀਂ ਲੰਘਿਆ ਜਾਣਾ ਯਾਰ।
Thank thank you. ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ। ਕਾਫੀ ਪਹਿਲਾਂ ਇੱਥੇ ਹਵਾ ਲੱਗੀ ਸੀ ਯਾਰ ਬਹੁਤ ਹਾਈ ਆ, ਬਹੁਤ ਜ਼ਿਆਦਾ ਪੈਸਾ ਤੇ, ਪਰ ਹੁਣ ਲੋਕ ਆਉਂਦੇ, ਹੁਣ ਦੇਖਦੇ, ਉਹ ਕਹਿੰਦੇ ਯਾਰ ਬਾਹਰ ਕੁਛ ਹੋਰ ਗੱਲ, ਅੰਦਰ ਵੀ ਤੁਸੀਂ ਵਧੀਆ ਚ ਕਰ ਡੀਲ ਕਰ ਰਹੇ ਹਾਂਜੀ।
ਹਾਂ ਵੀ ਕਈ ਵਾਰੀ ਬੰਦਾ ਡਰਦਾ ਹੀ ਨਹੀਂ ਅੰਦਰ ਵੜਦਾ,
ਬਾਹਲੇ ਡਰਦੇ ਨਹੀਂ ਵੜਦੇ। ਹਾਂਜੀ ਹਾਂਜੀ, ਪਤਾ ਨਹੀਂ ਕੀ ਮੰਗਣਗੇ।
ਅਗਲਾ ਕਹਿੰਦਾ ਯਾਰ ਪਤਾ ਨਹੀਂ ਕੀ ਮੰਗਣਗੇ, ਵੀ ਨਹੀਂ ਉਹੋ ਜਿਹੀ ਗੱਲ ਕੋਈ ਨਹੀਂ,
ਹਾਂਜੀ ਜੀ, ਉਹ ਚੀਜ਼ ਉਹ ਜੀ ਸਾਰੇ ਤਰ੍ਹਾਂ ਆਪਾਂ ਐਡਜਸਟ ਕਰ ਲੈਂਦੇ, ਜਿੱਦਾਂ ਦਾ ਵੀ ਕੋਈ ਆਉਂਦਾ ਉੱਦਾਂ ਹੀ ਆਪਾਂ ਐਡਜਸਟ ਕਰ ਲੈਂਦੇ ਉਹਨਾਂ ਨੂੰ।
ਬਸ ਠੀਕ ਆ, ਵੀ ਕੋਈ ਇਹੋ ਜਿਹੀ ਭੈ ਵਾਲੀ ਗੱਲ ਕੋਈ ਨਹੀਂ।
ਨਹੀਂ ਨਹੀਂ, ਪੈ ਵਾਲੀ ਕੋਈ ਗੱਲ ਨਹੀਂ।
ਤੇ ਆਪਣੇ ਮੈਨੇਜਰ ਸਾਹਿਬ ਨਾਲ ਆ ਕੇ ਮਿਲ ਲੈਣ ਹਨਾ, ਜੇ ਮੈਨੇਜਰ ਸਾਹਿਬ ਉੱਧਰ ਬੈਠਦੇ ਆ, ਆਜੋ ਮਾੜਾ ਜਿਹਾ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਮੈਨੇਜਰ ਸਾਹਿਬ ਕਿੱਧਰ ਬੈਠਦੇ ਆ।
ਹਾਂ ਹਾਂਜੀ ਹਾਂਜੀ, ਉੱਧਰ ਬੈਠਦੇ ਹਾਂ
ਫਿਰ ਤੁਸੀਂ ਦਫ਼ਤਰ 'ਚ ਆਉਣਾ ਤਾਂ ਤੁਸੀਂ ਸਿੱਧੇ, ਪਹਿਲੀ ਤਾਂ ਗੱਲ ਬਾਈ ਸੁਖਬੀਰ ਸੁਖਬੀਰ ਹੋਣੀ ਵੀ ਇੱਥੇ ਹੋਣਗੇ, ਕਿਉਂਕਿ ਪਰ ਇਹ ਇੱਥੇ ਵਿਦੇਸ਼ 'ਚ ਰਹਿੰਦੇ ਕਰਕੇ ਬਾਈ ਹੋਣੀ ਹਨਾ। ਬਾਈ ਤੁਸੀਂ ਤਾਂ ਫਿਰ ਉੱਧਰ ਚਲੇ ਜਾਂਦੇ ਹੋਵੋਗੇ।
ਅੱਛਾ। ਹਾਂਜੀ ਹਾਂਜੀ, ਬਸ ਬਾਹਰ ਚਲੇ ਜਾਂਦੇ ਹਾਂ।
ਤੇ ਇਧਰਲੇ ਪਾਸੇ ਬੈਠਦੇ ਆ ਜੀ ਮੈਨੇਜਰ ਸਾਹਿਬ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਜੀ, ਕਿੱਦੇ ਕਰਤੀ ਸ਼ੁਰੂ ਮੈਨੇਜਰ ਸਾਹਿਬ ਬੁਕਿੰਗ ਸ਼ੁਰੂ?
ਹਾਂਜੀ, ਬੁਕਿੰਗ ਓਪਨ ਹੋ ਗਈ ਹੈ ਜੀ, ਸਾਡੀ ਓਪਨ ਹੋ ਗਈ ਹੈ ਸਰ।
ਜੀ। ਤੇ ਕਿੰਨਾ ਚਿਰ ਪਹਿਲਾਂ ਤੁਹਾਨੂੰ ਅਲਰਟ ਕਰੇ ਕੋਈ ਬੰਦਾ?
ਸਰ, ਸਾਨੂੰ ਤਾਂ ਦੋ ਦਿਨ ਪਹਿਲੇ ਜਾਂ ਇੱਕ ਮਹੀਨਾ ਪਹਿਲੇ ਬੁਕਿੰਗ ਹੈ ਤਾਂ ਹਮਾਰੀ ਐਡਵਾਂਸ ਚੱਲ ਹੀ ਰਹੀ ਹੈ ਜੀ।
ਜੀ, ਮਤਲਬ ਕੋਈ ਬੰਦਾ, ਆਪਾਂ ਇਹ ਕਹਿ ਸਕਦੇ ਹਾਂ ਤੁਹਾਨੂੰ ਕੋਈ ਵੀ ਬੰਦਾ ਤੁਹਾਨੂੰ ਦਸ ਦਿਨ ਪਹਿਲਾਂ ਵੀ ਦੱਸੇ ਤਾਂ ਜੇ ਡੇਟ ਹੋਊਗੀ ਤਾਂ ਬਾਈ ਚਾਂਸ ਅਗਲੇ ਨੂੰ ਮਿਲ ਸਕਦੀ ਆ।
ਹਾਂਜੀ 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 ਤਾਂ ਆਪਾਂ ਬੁੱਕ ਆਪਾਂ ਮਿਲ ਸਕਦੀ ਹੈ ਆਪਾਂ ਨੂੰ, ਆਪਾਂ ਬੁੱਕ ਕਰ ਲੈਣੀ ਹੈ ਜੀ।
ਜੇ ਜੇ ਦਸ ਦਿਨ ਪਹਿਲਾਂ, ਪੰਜ ਦਿਨ ਪਹਿਲਾਂ ਦੱਸਿਆ, ਤੁਹਾਡੇ ਕੋਲ ਡੇਟ ਹੈਗੀ ਆ, ਤੁਸੀਂ ਪੰਜਾਂ ਦਿਨਾਂ 'ਚ ਪ੍ਰਬੰਧ ਕਰ ਦਿਓਗੇ ਓਡਾ ਵੱਡਾ?
ਹਾਂਜੀ ਹਾਂਜੀ ਪ੍ਰਬੰਧ ਹੋ ਜਾਊਗਾ ਸਰ, ਸਾਡਾ ਕੰਮ ਹੀ ਹੈ, ਆਪਾਂ ਤਾਂ ਹੀ ਬੈਠੇ ਹਾਂ ਜੀ।
ਇੱਕ ਦਿਨ ਪਹਿਲਾਂ ਵੀ ਪ੍ਰਬੰਧ ਕਰ ਸਕਦੇ ਆ?
ਇੱਕ ਦਿਨ ਤਾਂ ਚਲੋ, ਇੱਕ ਦਿਨ ਉਹ ਤਾਂ ਮੋਸਟਲੀ ਪ੍ਰੋਬਲੀ ਇੱਦਾਂ ਦਾ ਨਹੀਂ ਹੁੰਦਾ ਹੈ, ਬਟ ਹੁੰਦਾ ਹੈ ਤਾਂ ਆਪਾਂ ਉਹ ਵੀ ਕਰ ਦਿਆਂਗੇ, ਇੱਦਾਂ ਦਾ ਕੁਛ ਨਹੀਂ ਹੈ ਸਾਡੇ।
ਜੀ, ਠੀਕ ਆ, ਠੀਕ ਆ। ਵੀ ਮਤਲਬ ਆਪਣੇ ਕੋਲ ਸਾਰਾ ਕੁਝ ਹੈਗਾ ਹੀ ਆ ਤੇ ਅਗਲੇ ਨੂੰ ਕਹਿਣਾ ਵੀ ਜੇ ਰਾਤ ਨੂੰ ਪ੍ਰੋਗਰਾਮ ਕਰਨਾ ਤਾਂ ਆ ਜਾ।
ਆਪਾਂ ਆ ਜਾਓ ਜੀ, ਆਪਾਂ ਨੂੰ ਆਪਾਂ ਸਾਰੇ ਆਪਾਂ ਤਿਆਰ ਬੈਠੇ ਹਾਂ ਬਿਲਕੁਲ ਜੀ।
ਹਾਂ ਆ ਜਾ। ਠੀਕ ਆ। ਤੇ ਕਈ ਵਾਰੀ ਇਹ ਇੱਥੇ ਨਹੀਂ ਹੁੰਦੇ, ਜਿਹੜੀ ਥੋੜੀ ਬਹੁਤੀ ਰੇਟ ਦੀ ਐਡਜਸਟਮੈਂਟ ਹੁੰਦੀ ਆ, ਉਹ ਤੁਹਾਨੂੰ ਅਧਿਕਾਰ ਦਿੱਤੇ ਹੋਏ ਆ ਮਾਲਕਾਂ ਨੇ?
ਹਾਂਜੀ ਹਾਂਜੀ ਅਧਿਕਾਰ ਤਾਂ ਪੂਰੇ ਦਿੱਤੇ ਹੋਏ ਸਰ। ਸਾਡੇ ਐਮ ਡੀ ਇੱਦਾਂ ਦੇ ਆ, ਸਾਡੇ ਐਮ ਡੀ ਬਹੁਤ ਅੱਛੇ ਐਮ ਡੀ ਆ ਸਾਡੇ, ਉਹਨਾਂ ਨੇ ਪੂਰੇ ਪੂਰੇ ਅਧਿਕਾਰ ਸਾਨੂੰ ਦਿੱਤੇ ਹੋਏ ਆ।
ਜੀ। ਹਾਂਜੀ, ਵੀ ਮਤਲਬ ਕਈ ਵਾਰੀ ਪਤਾ ਕੀ ਗੱਲ ਹੁੰਦੀ ਹੈ, ਮੈਂ ਇਹ ਗੱਲ ਕਿਉਂ ਮੈਨੇਜਰ ਸਾਹਿਬ ਨਾਲ ਗੱਲ ਕਿਉਂ ਕਰਵਾ ਰਿਹਾ, ਅਸਲ ਦੇ ਵਿੱਚ ਕਹਾਣੀ ਇਹ ਆ ਕਿ ਕਈ ਵਾਰੀ ਬੰਦੇ ਨੂੰ ਆਇਆ ਹੁੰਦਾ ਯਾਰ ਵੀ ਮੈਨੂੰ ਮਾਲਕ ਤਾਂ ਮਿਲਿਆ ਨੀ ਗਾ ਯਾਰ, ਨਹੀਂ ਮੈਂ ਮਾਲਕ ਨਾਲ ਐਡਜਸਟਮੈਂਟ ਕਰ ਲੈਣੀ ਸੀ, ਤਾਂ ਇਹਨਾਂ ਕੋਲੇ ਪੂਰੇ ਅਖਤਿਆਰ ਹੈਗੇ ਆ, ਜੇ ਥੋੜੀ ਬਹੁਤੀ ਐਡਜਸਟਮੈਂਟ ਹੁੰਦੀ ਹੋਈ ਤਾਂ ਇਹ ਕਰ ਸਕਦੇ ਆ, ਹਨਾ ਬਾਈ ਸੁਖਬੀਰ, ਐਵੇਂ ਆ ਨਾ?
ਹਾਂਜੀ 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 ਹਾਂਜੀ।
ਹਾਂ, ਤਾਂ ਬਾਈ ਸੁਖਬੀਰ ਹੋਣਾ ਨੇ ਇਹਨਾਂ ਨੂੰ ਪੂਰੇ ਅਖਤਿਆਰ ਦਿੱਤੇ ਹੋਏ ਆ। ਤੁਸੀਂ ਐਨੀ ਟਾਈਮ ਆਪਣੇ ਪਿੰਡਾਂ ਵਾਲੇ ਬੰਦੇ ਆ, ਪੈਲਸ ਦਾ ਤੁਸੀਂ ਰੋਹਬ ਦੇਖ ਕੇ, ਰੁਤਬਾ ਦੇਖ ਕੇ, ਸੁਨੱਖਪੁਣਾ ਦੇਖ ਕੇ, ਚੰਗਾ ਇਹਦਾ ਬਣਿਆ ਹੋਇਆ ਚੀਜ਼ ਦੇਖ ਕੇ ਕਿਤੇ ਐਂ ਘਬਰਾ ਨਾ ਜਾਇਓ, ਇਹਦੇ ਚ ਵੜਨ ਤੋਂ ਘਬਰਾ ਨਾ ਜਾਇਓ ਬਾਈ ਬਣ ਕੇ, ਕਿਉਂਕਿ ਸਾਨੂੰ ਬਾਈ ਸੁਖਬੀਰ ਹੋਣਾ ਨਾਲ ਜਦੋਂ ਮੈਂ ਸਲਾਹ ਕਰ ਰਿਹਾ ਸੀ, ਮੈਂ ਕਿਹਾ ਯਾਰ ਐਡਾ ਸੋਹਣਾ ਬਣਾ ਤਾਂ ਦਿੱਤਾ, ਹੁਣ ਲੋਕਾਂ ਨੇ ਇਹ ਚ ਵੜਨ ਤੋਂ ਘਬਰਾਈ ਜਾਣਾ ਵੀ ਪਤਾ ਨਹੀਂ ਮੰਗਣਗੇ ਕੀ। ਆਪਣੇ ਪਿੰਡਾਂ ਵਾਲੇ ਬੰਦੇ ਆ, ਸ਼ੌਂਕ ਨਾਲ ਬਣਾਇਆ ਸੱਜਣੋ, ਕੋਈ ਵੀ ਆ ਕੇ ਇਨਕੁਆਰੀ ਕਰ ਸਕਦਾ, ਕੋਈ ਓਡੀ ਗੱਲਬਾਤ ਨਹੀਂ ਗੀ, ਠੀਕ ਆ ਕਿ ਨਹੀਂ? ਹਾਂ, ਸੋਹਣਾ ਹੈਗਾ, ਫੀਲ ਤੁਹਾਨੂੰ ਆਊਗਾ ਜਿਹੜਾ luxury, super luxury, duper luxury feel ਆਊਗਾ ਤੁਹਾਨੂੰ। ਤੁਸੀਂ ਐਨੀ ਟਾਈਮ ਆ ਕੇ ਮੈਨੇਜਰ ਸਾਹਿਬ ਨਾਲ ਗੱਲਬਾਤ ਕਰਕੇ ਤੇ ਪੈਲਸ ਬੁੱਕ ਕਰ ਸਕਦੇ ਆ। ਜਿਉਂਦੇ ਵਸਦੇ ਰਹੋ, ਬਹੁਤ ਬਹੁਤ ਧੰਨਵਾਦ।